ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਮੈਹਰੋ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਜੀ ਤਿੰਨ, ਤਿੰਨੇ ਹੀ ਝੋਟੀਆਂ ਨੇ, ਦੋ ਕੱਟੀਆਂ ਨੇ, ਇੱਕ ਝੋਟੀ ਆ। ਨੀਲੀ ਰਾਵੀ ਦਾ ਤੋਹਫਾ।
ਵੀਰੇ
ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ।
ਆਵਾਜ਼ ਆਉਂਦੀ ਵਿੱਚ।
ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮੈਹਰੋ ਆ ਜੀ, ਤਹਿਸੀਲ ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ 9814299923, 9814299923 ਵੀਰੇ।
ਠੀਕ ਹੈ ਵੀਰੇ, ਤਿੰਨ ਆ ਗਿਆ ਜੀ ਅੱਜ ਝੋਟੀ ਤੋਂ ਸ਼ੁਰੂ।
ਤਿੰਨ ਆ ਵੀਰੇ ਨਗ ਤਿੰਨੇ ਵੀਰੇ, ਥਣ ਥੁਣਾ ਦੀਆਂ ਬਹੁਤ ਵਧੀਆ, ਚਾਰ ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਜੀ।
ਠੀਕ ਆ,
ਝੋਲੀਆਂ ਝਾਲੀਆਂ ਤਿੰਨਾਂ ਥੱਲੇ ਬਹੁਤ ਚੰਗੀ, ਸਿੰਘ ਵੀ ਤਿੰਨਾਂ ਦੇ ਵੀਰੇ ਟੌਪ ਦੇ ਆ।
ਠੀਕ ਹੈ। ਇੱਕ ਨੰਬਰ ਝੋਟੀ ਨੀਲੀ ਰਾਵੀ ਦਾ ਤੋਹਫਾ।
ਇੱਕ ਨੰਬਰ ਵੀਰੇ ਨੀਲੀ ਰਾਵੀ ਦਾ ਤੋਹਫਾ, ਚੰਗੀ ਬਹੁਤ ਆ ਕੱਟੀ ਵੀਰੇ, ਸਾਰੇ ਪਾਸੇ ਹੀ ਬਹੁਤ ਚੰਗੀ, ਥੱਲੋਂ ਵੀਰੇ ਝੋਲੀ ਬਹੁਤ ਚੰਗੀ ਆ।
ਸਹੀ ਗੱਲ। ਝੋਲੀ ਬਹੁਤ ਚੰਗੀ, ਝੋਲੀ ਆਪਾਂ ਦਿਖਾ ਵੀ ਦਿੰਨੇ ਆ ਜੀ। ਕੋਈ AI ਵਗੈਰਾ ਜੀ ਇਹਦੀ?
ਵੀਰੇ 25-26 ਦਿਨਾਂ ਦੀ ਮਾਲਕਾਂ ਨੇ ਦੱਸੀ ਸੀਗੀ।
ਝੋਲੀ ਪੱਟੀ ਫਿਰਦੀ ਆ,
ਹਾਂ, ਝੋਲੀ ਪੱਟੀ ਫਿਰਦੀ, ਰਹਿਣੀ ਨਾ ਰਹਿਣੀ ਅਗਲੇ ਦੀ ਕਿਸਮਤ ਆ, ਆਪਾਂ ਅਗਲੇ ਨੂੰ ਲਾਲਚ ਕਹਿ ਕੇ ਨਹੀਂ ਦਿੰਦੇ, ਐਵੇਂ ਆਪਾਂ ਕਹੀਏ ਬਾਈ ਗੱਭਣ ਹੀ ਨਿਕਲੂਗੀ ਫਲਾਨਾ, ਹਨਾ।
ਖਾਲੀ ਦੇਣੀ ਆਪਾਂ।
ਹਾਂ, ਮਾਲਕਾਂ ਨੇ ਦੱਸੀ ਸੀ ਆਪਾਂ ਨੂੰ ਵੀਰੇ।
ਠੀਕ ਆ, ਪਰ ਜੇ ਸਾਂਝੇ ਚਲੋ ਖਾਲੀ ਮੰਨ ਕੇ ਲੈ ਲੈ, ਜਿੱਦੇ ਤਿਆਰ ਹੋ ਗਈ ਉਹਦੇ ਧੰਨ ਧੰਨ ਕਰਾ ਦੂਗੀ।
ਕੱਟੀ ਬਹੁਤ ਰੁਪਈਆ ਵੀਰੇ, ਸਾਰੇ ਪਾਸੇ ਪਿੱਠ ਪੁੱਠ ਵੀਰੇ ਫੁੱਲ ਚੰਗੀ ਆ।
ਸਹੀ ਗੱਲ ਆ। ਗੋਲ
ਵੈਸੇ ਝੋਲੀ ਦੇ ਹਿਸਾਬ ਨਾਲ ਪ੍ਰਮਾਤਮਾ ਬਾਈ ਨੇ, ਹਾਂ ਗੱਭਣ ਵਰਗੀ ਆ ਬਾਈ ਝੋਲੀ ਤਾਂ ਐਂ ਲੱਗਦੀ ਆ ਜਿਵੇਂ ਅੱਜ ਦੀ ਗੱਭਣ ਆ ਕੱਟੀ।
ਗੱਬਣ ਹੀ ਹੋਵੇ, ਚਲੋ ਗੱਬਣ ਰਹਿ ਜੇ ਆਪਾਂ ਤਾਂ। ਹਾਂਜੀ, ਤੇ ਭਾਅ ਕਿੱਦਾਂ ਕਿੱਦਾਂ
ਭਾਅ ਵੀਰੇ ਇਹਦਾ ਮੁੱਲ 52,000 ਆ, ਮਾਣ ਤਾਣ ਕਰਕੇ।
ਕੁਝ ਮਾਤਨ ਇਹ ਤੋੜ ਕੇ ਦਿਖਾ ਦਈਏ ਇੱਕ ਨਗ, ਉਹ ਛੋਟੇ ਆਪਾਂ ਨਗ ਖੜੇ ਹੀ ਦਿਖਾ ਦਾਂਗੇ ਜੀ। ਚੰਗੀ ਆ, ਨੀਲੀ ਰਾਵੀ ਦਾ ਚੰਗਾ ਸੀਮਨ ਲੱਗ ਜੇ ਤਾਂ ਟੌਪ ਦੇ ਬੱਚੇ ਪੈਦਾ ਕਰ ਜੂ, ਕਿਉਂਕਿ ਆਪ ਕਰਮ ਵਾਲੀ ਚੰਗੀ ਆ। ਸਾਰੀਆਂ ਨਿਸ਼ਾਨੀਆਂ ਨੀਲੀ ਰਾਵੀ ਦੀਆਂ ਹੈਗੀਆਂ। ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਆ, AI ਹੋਈ ਵੀ ਆ, ਬਰੀਕੀ ਬਹੁਤ ਆ ਜੀ।
ਉਹ ਬਾਈ ਬਰੀਕੀ ਬਰੂਕੀ ਬਥੇਰੀ ਚੰਗੀ ਆ ਕੱਟੀ ਵੀ।
AI ਹੋਈ ਵੀ ਆ। ਬਾਈ ਦੱਸਦਾ ਕਿ ਮਹੀਨੇ ਦੇ ਆਸੇ-ਪਾਸੇ ਸਮਾਂ ਹੋ ਗਿਆ, ਪਰ ਆਪਾਂ ਖਾਲੀ ਲਈ ਆ, ਖਾਲੀ ਦੇਣੀ ਆ, ਉਹ ਚਲੋ ਅਗਲੇ ਦੀ ਕਿਸਮਤ,
ਜਿੰਨਾ ਚਿਰ ਵੀਰੇ ਚੈੱਕ ਨਹੀਂ ਹੁੰਦਾ ਪਸ਼ੂ ਖਾਲੀ ਆ, ਹਨਾ।
ਖਾਲੀ ਆ। ਸਹੀ ਗੱਲ ਆ।
ਐਵੇਂ ਵੱਡੇ ਬਾਈ ਆਪਾਂ ਅਗਲੇ
ਬਾਕੀ ਪਤਲੀ ਚਮੜੀ ਦੀ ਆ, ਚੰਗੀ ਆ ਜਿੰਨੀ ਹੈਗੀ ਤੁਹਾਡੇ ਸਾਹਮਣੇ ਆ।
ਪਰ ਹੱਥ ਨਹੀਂ ਭਰਾਉਂਦੀ ਵੀਰੇ ਕਿਤੇ।
ਫੋੜ ਸ਼ੰਕ ਪੂਰਾ ਵੀ ਨਹੀਂ, ਚੈੱਕ ਕਰ ਸਕਦੇ ਹੋ। ਗੋਲ ਪਿੱਠ ਪੂੜਾ, ਕੁਆਲਿਟੀ ਤੁਸੀਂ ਚੈੱਕ ਕਰ ਲਓ। 52,000 ਦੀ ਬਾਈ ਕਹਿੰਦਾ ਦੇ ਦਾਂਗੇ। ਬਾਕੀ ਸਹੀ ਗੱਲ ਆ ਜੀ, ਮੇਨ ਗੱਲ ਠੰਡੀ ਆ, ਭਾਰ ਪਿੱਛੇ ਦੀ ਵੀ ਗਾਰੰਟੀ ਆ ਸਾਰੇ ਕਾਹੇ ਦੀ।
ਸਿੰਗੀ ਸਿੰਗੀ ਬਾਈ ਫੁੱਲ ਚੰਗੀ ਆ। ਓਕੇ ਓਕੇ ਵੀਰੇ, Okay okay.
ਧੋਰ ਦੀ ਵੀਰੇ ਇਹਨੂੰ ਲੈ ਚੱਲੀਏ ਇੱਧਰ ਨੂੰ। 52,000 ਰੁਪਏ ਚ ਮਾਣ ਤਾਨ ਹੋ ਜਾਊਗਾ।
ਬੂਥ ਬਾਬਰਿਆਂ ਨੇ
ਲਓ ਜੀ, ਫੇਸ ਕੁਆਲਿਟੀ ਕਰ ਲਓ ਚੈੱਕ, ਪੂਰੀ ਚੰਗੀ ਆ ਜੀ।
ਬਹੁਤ ਚੰਗੀ ਆ।
ਬਾਕੀ ਤੁਹਾਨੂੰ ਪਤਾ ਜੇ ਆਪਾਂ ਮੱਝ ਲੈਣ ਜਾਵਾਂਗੇ ਤਾਂ 1.5 ਲੱਖ ਤੋਂ ਘੱਟ ਆਉਂਦੀ ਨਹੀਂ ਮੱਝ। ਇਹ ਤੁਹਾਨੂੰ ਤੀਜੇ ਹਿੱਸੇ 'ਚ ਹੀ ਮਿਲ ਜਾਣੀ ਆ।
ਵੱਡੇ ਵੀਰੇ, ਇਹ 'ਚ ਕੋਈ ਘਾਟਾ ਨਹੀਂ ਗਾ ਯਾਰ ਭਰਾ ਕਿਸੇ ਨੂੰ ਵੀ।
ਸਹੀ ਗੱਲ ਆ, ਇਹ ਵਾਧੇ ਵਾਲੀ ਚੀਜ਼ ਆ, ਜਿੱਦਾਂ ਹੀ ਗੱਭਣ ਰਹਿ ਗਈ ਉਦਾਂ ਵੀ ਵੱਧ ਜੂ, ਜਿੱਦਾਂ ਤਿਆਰ ਹੋ ਗਈ ਉਦੋਂ ਦਾ।
ਹਾਂ, ਅੱਜ ਵੀ ਬਾਈ ਇਹਦੇ 'ਚ ਕੋਈ ਘਾਟਾ ਨਹੀਂ ਗਾ ਵੀਰੇ।
ਹਾਂਜੀ,
ਇਹਦਾ ਯਾਰ ਕਰਮਾਂ ਵਾਲਾ ਸੋਨਾ ਬਾਈ ਕਾਲਾ, ਅੱਧੀ ਰਾਤ ਨੂੰ ਆਵਾਜ਼ ਮਾਰ ਕੇ ਕਿਸੇ ਨੂੰ ਵੇਚ ਲੈ ਭਰਾ ਯਾਰ।
ਸਹੀ ਗੱਲ ਆ ਜੀ, ਸਹੀ ਗੱਲ ਆ, ਜਿਹਨੂੰ ਮਰਜ਼ੀ ਵੇਚ ਦੇ। ਤੇ 2 ਨੰਬਰ ਵੀਰੇ ਤੇ 3 ਨੰਬਰ, ਇਹ ਬੱਚੇ ਹੀ ਆ ਛੋਟੇ ਹੈ।
2 ਨੰਬਰ ਦੀ ਵੀਰੇ ਵੀ ਝੋਲੀ ਵਿਖਾ ਦੇ, ਵੇਖ ਬਾਈ ਐ। ਹਾਂ ਵੇਖ ਬਾਈ, ਥਣ ਕਿਹੋ ਜਿਹੇ ਲੱਗੇ ਚਾਰੇ ਹੀ, ਐ ਟੌਪ ਦੇ ਆ।
ਠੀਕ ਹੈ ਵੀਰੇ, ਠੀਕ ਹੈ ਜੀ। ਇਹਨਾਂ ਦੋਨਾਂ ਦੀ ਕਿੰਨੀ ਕਿੰਨੀ ਉਮਰ ਆ?
ਵੀਰੇ ਉਮਰ ਦਾ ਆਪਾਂ ਨੂੰ ਤਾਂ ਪਤਾ ਨਹੀਂ, ਅਗਲਾ ਅੰਦਾਜ਼ਾ ਲਾ ਲੇ, ਐਵੇਂ ਆਪਾਂ ਝੂਠ ਮਾਰੀ ਜਾਈਏ ਕੋਈ ਫਾਇਦਾ ਨਹੀਂ।
ਹੈ ਖੀਰੀਆਂ ਹੀ ਆ, ਦੰਦੋਂ ਖੀਰੀਆਂ ਹੀ ਆ, ਇੱਕ ਬੱਚੇ ਹੀ ਆ ਜੀ।
ਹਾਂਜੀ ਹਾਂਜੀ, ਬੱਚੇ ਹੀ ਆ ਭਰਾ। ਮੂਹਰੇ ਗੋਹਾ ਖਿੱਚੀ ਓਏ।
ਲਓ ਜੀ, ਕਰ ਲਓ ਚੈੱਕ। ਆਹ ਤਾਂ ਕਰਮ ਵਾਲੀ ਸਿੰਗ ਵੀ ਗੋਲ ਕਰਦੀ ਜਾਂਦੀ ਆ।
ਬਾਈ, ਸਿੰਘ ਦੋਨਾਂ ਦੇ ਗੋਲ ਆ ਤਾਂ ਜਮਾ ਹੀ ਬਾਈ। ਹੁਣ ਆ ਨਿੱਕੀ ਆ ਲੈ ਬਾਈ, ਐਨ ਗੋਲ ਆ ਇਹਦਾ ਵੀ ਸਿੰਗ ਬਾਈ, ਸਿੰਗਾਂ ਦੀ ਵੀ ਕੋਈ ਵੀ ਮਾੜੀ ਬਾਈ।
ਸਹੀ ਗੱਲ ਹੈ ਜੀ। ਇਹਦੀ ਡਿਮਾਂਡ
ਡਿਮਾਂਡ ਵੀਰੇ ਇਹਦੀ ਹੈਗੀ 18,000 ਰੁਪਈਆ।
ਇੱਕ ਦੀ, ਦੂਜੇ ਦੀ?
ਹਾਂਜੀ, ਆਹ ਵਾਲੀ ਦੀ। ਤੇ ਇਹਦੀ ਵੀਰੇ 16,000 ਰੁਪਈਆ।
ਠੀਕ ਹੈ, ਵੱਡੀ ਦੀ 18,000, ਛੋਟੀ ਦੀ 16,000। ਜੋੜਾ ਲੈ ਜੇ ਵੀਰੇ ਕੋਈ?
ਵੀਰੇ ਮਾਣ ਤਾਣ ਕਰ ਦਿਆਂਗੇ ਖੁੱਲਾ ਵੀਰੇ।
ਠੀਕ ਹੈ ਵੀਰੇ।
ਹਾਂ, ਦੋਨੇ ਯਾਰ ਵੀਰੇ 30,000 ਦੀਆਂ ਕੱਟੀਆਂ ਦੇ ਦਿਆਂਗੇ।
ਬਾਕੀ ਦੋਨੇ 30,000 ਦੀ। ਠੀਕ ਹੈ ਵੀਰੇ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲੱਗਾ।
ਜੇ ਕੋਈ ਤਿੰਨੇ ਲਵੇ ਹੋਰ ਮਾਣ ਤਾਣ ਕਰ ਦਿਆਂਗੇ ਭਰਾ, ਕੋਈ ਤਿੰਨੇ ਲੈਣ ਵਾਲਾ ਵੀ ਹੁੰਦਾ।
ਠੀਕ ਹੈ ਜੀ।
ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।